ਹਾਂਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਕਿ ਕੋਈ ਵਿਅਕਤੀਆਂ ਵੱਲੋਂ ਘਰ ਦੀ ਭੰਨਤੋੜ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਬਾਬਾ ਦੀਪ ਸਿੰਘ ਦੀ ਫੋਟੋ ਦੀ ਵੀ ਬੇਅਦਬੀ ਕੀਤੀ ਗਈ। ਕੀ ਮਾਮਲਾ ਕੀ ਹੈ ਸਾਰਾ ਤੇ ਕੀ ਕਾਰਵਾਈ ਕੀਤੀ ਗਈ?
ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਅੱਜ ਮੇਰੇ ਵੀ ਆਈ ਆ, ਮੈਂ ਦੇਖਿਆ, ਚੈੱਕ ਕਰ ਰਿਹਾ ਹਾਂ। ਉਹਦੇ ਵਿੱਚ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਲੜਾਈ ਹੋਈ ਸੀ। ਉਹਨੇ ਉਹਦਾ ਘਰ ਭੰਨਤਾ, ਉਹਨੇ ਉਹਦਾ ਘਰ ਭੰਨਤਾ। ਉਹ ਜਦੋਂ ਭੰਨਤੋੜ ਕਰ ਰਹੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਿਹੜੀ ਚੀਜ਼ ਥੱਲੇ ਡਿੱਗੀ ਹੈ, ਕਿਹੜੀ ਉੱਤੇ, ਕਿੱਥੇ ਮਾਰ ਰਹੇ ਆ। ਪਰ ਮਾਰ ਉਹ ਜ਼ਰੂਰ ਰਹੇ ਨੇ, ਕੱਟ ਵੱਟ ਕਰ ਦਿੱਤੀ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੀ, ਸ਼ਿਵਜੀ ਮਹਾਰਾਜ ਜੀ ਦੀ ਫੋਟੋ ਦੀ ਵੀ ਉਹਨਾਂ ਨੇ ਬੇਅਦਬੀ ਕੀਤੀ ਹੈ। ਤੇ ਰੇਡ ਕਰਕੇ ਬੰਦੇ ਲਿਆਂਦੇ ਆ ਫੜ ਕੇ, ਹੁਣ ਉਹ ਜਿਹੜੀ ਢੁਕਵੀਂ ਕਾਰਵਾਈ ਆ ਉਹ ਕਰਾਂਗੇ ਇਹਨਾਂ ਦੇ ਖਿਲਾਫ।
ਜਿਹੜੀ ਧਾਰਾ ਲਾ
ਜਿਸ ਬੰਦੇ ਨੇ ਪਾਰਟਿਕੂਲਰਲੀ ਜਿਸ ਬੰਦੇ ਨੇ ਇਹ ਕੰਮ ਕੀਤਾ ਨਾ, ਉਹਨੂੰ ਦੋ ਸੌ ਪਚਾਨਵੇਂ ਦੇ ਵਿੱਚ ਆਪਾਂ
ਵੱਧ ਚਲੋ
ਨੈਬ ਆਊਟ ਕਰਾਂਗੇ। ਹੈਂ। ਅੱਗੇ ਵੀ ਝਗੜਾ ਹੋਇਆ ਇਹਨਾਂ ਦਾ, ਪਹਿਲਾਂ ਵੀ ਹੋਇਆ ਸੀ, ਪਿੰਡ ਦੇ ਵਿੱਚ ਕੰਪਰੋਮਾਈਜ਼ ਕਰਵਾਤਾ ਉਹਨਾਂ ਨੇ। ਹੁਣ ਦੁਬਾਰਾ ਫੇਰ ਨਿ- ਨਿਹੰਗਾਂ ਨਾਲ ਮਿਲ ਕੇ ਇਹਨਾਂ ਨੇ ਭੰਨ ਤੋੜ ਕੀਤੀ ਹੈ।
ਇਹ ਜਿਹੜੀ ਭੰਨ ਇਹ ਨਿਹੰਗਾਂ ਵੱਲੋਂ ਜਿਹੜੀ ਆ ਭੰਨਤੋੜ ਹੁਣ ਹੋਈ ਹੈ ਤੇ ਜਿਹੜੀ ਬੇਅਦਬੀ।
ਹਾਂ ਬਿਲਕੁਲ, ਨਿਹੰਗਾਂ ਵਾਲੀ ਸਾਈਡ ਤੋਂ ਹੀ ਭੰਨ ਤੋੜ ਹੋਈ ਆ, ਉਹ ਸਾਈਡ ਤੋਂ ਹੀ ਹੁਣ ਬੰਦੇ ਫੜੇ ਗਏ ਨੇ ਦੋ। ਦੂਜੀ ਸਾਈਡ ਦੇ ਵੀ ਰੇਡ ਤੇ ਗਈ ਹੈ ਪਾਰਟੀ, ਉਧਰੋਂ ਹੀ ਫੜ ਰਹੇ।
ਹਾਂਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਕਿ ਕੋਈ ਵਿਅਕਤੀਆਂ ਵੱਲੋਂ ਘਰ ਦੀ ਭੰਨਤੋੜ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਬਾਬਾ ਦੀਪ ਸਿੰਘ ਦੀ ਫੋਟੋ ਦੀ ਵੀ ਬੇਅਦਬੀ ਕੀਤੀ ਗਈ। ਕੀ ਮਾਮਲਾ ਕੀ ਹੈ ਸਾਰਾ ਤੇ ਕੀ ਕਾਰਵਾਈ ਕੀਤੀ ਗਈ?
ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਅੱਜ ਮੇਰੇ ਵੀ ਆਈ ਆ, ਮੈਂ ਦੇਖਿਆ, ਚੈੱਕ ਕਰ ਰਿਹਾ ਹਾਂ। ਉਹਦੇ ਵਿੱਚ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਲੜਾਈ ਹੋਈ ਸੀ। ਉਹਨੇ ਉਹਦਾ ਘਰ ਭੰਨਤਾ, ਉਹਨੇ ਉਹਦਾ ਘਰ ਭੰਨਤਾ। ਉਹ ਜਦੋਂ ਭੰਨ ਤੋੜ ਕਰ ਰਹੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਿਹੜੀ ਚੀਜ਼ ਥੱਲੇ ਡਿੱਗੀ ਹੈ, ਕਿਹੜੀ ਉੱਤੇ, ਕਿੱਥੇ ਮਾਰ ਰਹੇ ਆ। ਪਰ ਮਾਰ ਉਹ ਜ਼ਰੂਰ ਰਹੇ ਨੇ, ਕੱਟ ਵੱਟ ਕਰ ਦਿੱਤੀ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੀ, ਸ਼ਿਵਜੀ ਮਹਾਰਾਜ ਜੀ ਦੀ ਫੋਟੋ ਦੀ ਵੀ ਉਹਨਾਂ ਨੇ ਬੇਅਦਬੀ ਕੀਤੀ ਹੈ। ਤੇ ਰੇਡ ਕਰਕੇ ਬੰਦੇ ਲਿਆਂਦੇ ਆ ਫੜ ਕੇ, ਹੁਣ ਉਹ ਜਿਹੜੀ ਢੁਕਵੀਂ ਕਾਰਵਾਈ ਆ ਉਹ ਕਰਾਂਗੇ ਇਹਨਾਂ ਦੇ ਖਿਲਾਫ। ਜਿਸ ਬੰਦੇ ਨੇ ਪਾਰਟਿਕੂਲਰਲੀ ਜਿਸ ਬੰਦੇ ਨੇ ਇਹ ਕੰਮ ਕੀਤਾ ਨਾ, ਉਹਨੂੰ ਦੋ ਸੌ ਪਚਾਨਵੇਂ ਦੇ ਵਿੱਚ ਆਪਾਂ
ਕਿਹੜੀ ਧਾਰਾ ਲਾ ਵੱਧ ਚਲੋ
ਨੈਬ ਆਊਟ ਕਰਾਂਗੇ। ਹੈਂ। ਅੱਗੇ ਵੀ ਝਗੜਾ ਹੋਇਆ ਇਹਨਾਂ ਦਾ, ਪਹਿਲਾਂ ਵੀ ਹੋਇਆ ਸੀ, ਪਿੰਡ ਦੇ ਵਿੱਚ ਕੰਪਰੋਮਾਈਜ਼ ਕਰਵਾਤਾ ਉਹਨਾਂ ਨੇ। ਹੁਣ ਦੁਬਾਰਾ ਫੇਰ ਨਿ- ਨਿਹੰਗਾਂ ਨਾਲ ਮਿਲ ਕੇ ਇਹਨਾਂ ਨੇ ਭੰਨ ਤੋੜ ਕੀਤੀ ਹੈ।
ਇਹ ਜਿਹੜੀ ਭੰਨ ਇਹ ਨਿਹੰਗਾਂ ਵੱਲੋਂ ਜਿਹੜੀ ਆ ਭੰਨਤੋੜ ਹੁਣ ਹੋਈ ਹੈ ਤੇ ਜਿਹੜੀ ਬੇਅਦਬੀ।
ਹਾਂ ਬਿਲਕੁਲ, ਨਿਹੰਗਾਂ ਵਾਲੀ ਸਾਈਡ ਤੋਂ ਹੀ ਭੰਨ ਤੋੜ ਹੋਈ ਆ, ਉਹ ਸਾਈਡ ਤੋਂ ਹੀ ਹੁਣ ਬੰਦੇ ਫੜੇ ਗਏ ਨੇ ਦੋ। ਦੂਜੀ ਸਾਈਡ ਦੇ ਵੀ ਰੇਡ ਤੇ ਗਈ ਹੈ ਪਾਰਟੀ, ਉਧਰੋਂ ਹੀ ਫੜ ਰਹੇ।
ਹਾਂਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਕਿ ਕੋਈ ਵਿਅਕਤੀਆਂ ਵੱਲੋਂ ਘਰ ਦੀ ਭੰਨਤੋੜ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਬਾਬਾ ਦੀਪ ਸਿੰਘ ਦੀ ਫੋਟੋ ਦੀ ਵੀ ਬੇਅਦਬੀ ਕੀਤੀ ਗਈ। ਕੀ ਮਾਮਲਾ ਕੀ ਹੈ ਸਾਰਾ ਤੇ ਕੀ ਕਾਰਵਾਈ ਕੀਤੀ ਗਈ?
ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਅੱਜ ਮੇਰੇ ਵੀ ਆਈ ਆ, ਮੈਂ ਦੇਖਿਆ, ਚੈੱਕ ਕਰ ਰਿਹਾ ਹਾਂ। ਉਹਦੇ ਵਿੱਚ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਲੜਾਈ ਹੋਈ ਸੀ। ਉਹਨੇ ਉਹਦਾ ਘਰ ਭੰਨਤਾ, ਉਹਨੇ ਉਹਦਾ ਘਰ ਭੰਨਤਾ। ਉਹ ਜਦੋਂ ਭੰਨ ਤੋੜ ਕਰ ਰਹੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਿਹੜੀ ਚੀਜ਼ ਥੱਲੇ ਡਿੱਗੀ ਹੈ, ਕਿਹੜੀ ਉੱਤੇ, ਕਿੱਥੇ ਮਾਰ ਰਹੇ ਆ। ਪਰ ਮਾਰ ਉਹ ਜ਼ਰੂਰ ਰਹੇ ਨੇ, ਕੱਟ ਵੱਟ ਕਰ ਦਿੱਤੀ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੀ, ਸ਼ਿਵਜੀ ਮਹਾਰਾਜ ਜੀ ਦੀ ਫੋਟੋ ਦੀ ਵੀ ਉਹਨਾਂ ਨੇ ਬੇਅਦਬੀ ਕੀਤੀ ਹੈ। ਤੇ ਰੇਡ ਕਰਕੇ ਬੰਦੇ ਲਿਆਂਦੇ ਆ ਫੜ ਕੇ, ਹੁਣ ਉਹ ਜਿਹੜੀ ਢੁਕਵੀਂ ਕਾਰਵਾਈ ਆ ਉਹ ਕਰਾਂਗੇ ਇਹਨਾਂ ਦੇ ਖਿਲਾਫ। ਜਿਸ ਬੰਦੇ ਨੇ ਪਾਰਟਿਕੂਲਰਲੀ ਜਿਸ ਬੰਦੇ ਨੇ ਇਹ ਕੰਮ ਕੀਤਾ ਨਾ, ਉਹਨੂੰ ਦੋ ਸੌ ਪਚਾਨਵੇਂ ਦੇ ਵਿੱਚ ਆਪਾਂ
ਕਿਹੜੀ ਧਾਰਾ ਲਾ ਵੱਧ ਜਾਓ।
ਨੈਬਲ ਕਰਾਂਗੇ। ਹੈਂ। ਅੱਗੇ ਵੀ ਝਗੜਾ ਹੋਇਆ ਇਹਨਾਂ ਦਾ, ਪਹਿਲਾਂ ਵੀ ਹੋਇਆ ਸੀ, ਪਿੰਡ ਦੇ ਵਿੱਚ ਕੰਪਰੋਮਾਈਜ਼ ਕਰਵਾਤਾ ਉਹਨਾਂ ਨੇ। ਹੁਣ ਦੁਬਾਰਾ ਫੇਰ ਨਿ- ਨਿਹੰਗਾਂ ਨਾਲ ਮਿਲ ਕੇ ਇਹਨਾਂ ਨੇ ਭੰਨ ਤੋੜ ਕੀਤੀ ਹੈ।
ਇਹ ਜਿਹੜੀ ਭੰਨ ਇਹ ਨਿਹੰਗਾਂ ਵੱਲੋਂ ਹੀ ਜਿਹੜੀ ਆ ਭੰਨ ਤੋੜ ਹੋਣ ਹੋਈ ਹੈ ਤੇ ਜਿਹੜੀ ਬੇਅਦਬੀ।
ਹਾਂ ਬਿਲਕੁਲ, ਨਿਹੰਗਾਂ ਵਾਲੀ ਸਾਈਡ ਤੋਂ ਹੀ ਭੰਨ ਤੋੜ ਹੋਈ ਆ। ਉਹ ਸਾਈਡ ਤੋਂ ਹੀ ਹੁਣ ਬੰਦੇ ਫੜੇ ਗਏ ਨੇ ਦੋ। ਦੂਜੀ ਸਾਈਡ ਦੇ ਵੀ ਰੇਡ ਤੇ ਗਈ ਹੈ ਪਾਰਟੀ, ਉਧਰੋਂ ਵੀ ਫੜ ਰਹੇ।